ਬਜ਼ੁਰਗਾਂ ਦੀਆਂ ਦੱਸੀਆਂ ਹੋਈਆਂ ਇਹ ਕੁਝ ਜ਼ਰੂਰੀ ਗੱਲਾਂ ਆਪਣਾ ਕੀਮਤੀ ਸਮਾਂ ਕੱਢ ਕੇ ਜ਼ਰੂਰ ਸੁਣੋ। ਵਾਲ ਲੰਬੇ ਕਰਨੇ ਹਨ ਤਾਂ ਸੂਰਜਮੁਖੀ ਦਾ ਤੇਲ ਆਪਣੇ ਵਾਲਾਂ 'ਤੇ ਲਗਾਓ ਅਤੇ ਮਾਲਿਸ਼ ਕਰੋ। ਜੇਕਰ ਤੁਹਾਡਾ ਪੇਟ ਵੱਧ ਰਿਹਾ ਹੈ ਤਾਂ ਖੰਡ, ਚੌਲ, ਮੈਦੇ ਨਾਲ ਬਣੀਆਂ ਚੀਜ਼ਾਂ ਦਾ ਸੇਵਨ ਨਾ ਕਰੋ। ਗਹਿਣਿਆਂ ਦੇ ਡੱਬੇ ਵਿੱਚ ਇੱਕ ਚਾਕ ਦਾ ਟੁਕੜਾ ਰੱਖੋ, ਇਸ ਨਾਲ ਗਹਿਣੇ ਕਾਲੇ ਨਹੀਂ ਹੋਣਗੇ। ਰੋਜ਼ਾਨਾ ਬਦਾਮ ਖਾਣ ਨਾਲ ਸ਼ੂਗਰ ਅਤੇ ਦਿਲ ਦਿਲ ਦੀ ਬਿਮਾਰੀ ਨਹੀਂ ਹੁੰਦੀ। ਚਿਹਰੇ 'ਤੇ ਛਾਈਆਂ ਜਾਂ ਝੁਰੜੀਆਂ ਹੋਣ ਤਾਂ ਖੀਰੇ ਨੂੰ ਆਪਣੇ ਚਿਹਰੇ 'ਤੇ ਲਗਾਓ। ਦੁੱਧ ਵਿੱਚ ਖਜੂਰ ਮਿਲਾ ਕੇ ਜੂਸ ਬਣਾ ਕੇ ਪੀਣ ਨਾਲ ਕੱਦ ਲੰਬਾ ਹੋ ਜਾਂਦਾ ਹੈ। ਪਾਣੀ ਵਿੱਚ ਅਦਰਕ ਉਬਾਲ ਕੇ ਪੀਣ ਨਾਲ ਜੋੜਾਂ ਦੇ ਦਰਦ ਤੋਂ ਆਰਾਮ ਮਿਲਦਾ ਹੈ। ਟਮਾਟਰ ਦਾ ਸੂਪ ਪੀਣ ਨਾਲ ਚਿਹਰੇ ਤੋਂ ਛਾਈਆਂ, ਝੁਰੜੀਆਂ ਗਾਇਬ ਹੋ ਜਾਂਦੀਆਂ ਹਨ ਅਤੇ ਚਿਹਰੇ 'ਤੇ ਨਿਖਾਰ ਆ ਜਾਂਦਾ ਹੈ। ਪੱਥਰੀ ਹੋ ਜਾਵੇ ਤਾਂ ਖੀਰੇ ਦਾ ਜੂਸ ਪੀਓ, ਇਸ ਨਾਲ ਪੱਥਰੀ ਨਿਕਲਣ ਵਿੱਚ ਮਦਦ ਹੋਵੇਗੀ। ਕਰੇਲੇ ਦੇ ਰਸ ਵਿੱਚ ਚੀਨੀ ਮਿਲਾ ਕੇ ਪੀਣ ਨਾਲ ਬਵਾਸੀਰ ਤੋਂ ਛੁਟਕਾਰਾ ਮਿਲ ਜਾਵੇਗਾ। ਗੰਜਾਪਣ ਦੂਰ ਕਰਨ ਲਈ ਧਨੀਏ ਦਾ ਰਸ ਲਗਾਓ, ਫਾਇਦਾ ਹੋਵੇਗਾ। ਕੱਚੇ ਨਾਰੀਅਲ ਦਾ ਤੇਲ ਲਗਾਉਣ ਨਾਲ ਵਾਲ ਮਜ਼ਬੂਤ ਹੋ ਜਾਂਦੇ ਹਨ। ਚਿਹਰੇ 'ਤੇ ਝੁਰੜੀਆਂ ਹਨ ਤਾਂ ਗਰੀਨ ਟੀ ਦਾ ਸੇਵਨ ਕਰੋ। ਚਿਹਰੇ 'ਤੇ ਛਾਈਆਂ ਹੋਣ ਤਾਂ ਨਿੰਬੂ ਦਾ ਛਿਲਕਾ ਲਗਾਓ, ਚਿਹਰਾ ਸਾਫ਼ ਹੋ ਜਾਵੇਗਾ। ਗੁਣਗੁਣਾ ਪਾਣੀ ਪੀਣ ਵਾਲੇ ਇਨਸਾਨ ਦੇ ਦਿਲ ਦੇ ਵਾਲਵ ਕਦੇ ਵੀ ਬੰਦ ਨਹੀਂ ਹੁੰਦੇ। ਹਰ ਰੋਜ਼ ਦਹੀਂ ਦਾ ਇਸਤੇਮਾਲ ਕਰੋ, ਮਿਹਦਾ ਖਰਾਬ ਨਹੀਂ ਹੋਵੇਗਾ। ਸ਼ਾਮ ਨੂੰ ਚੌਲ ਖਾਣ ਨਾਲ ਚਰਬੀ ਛੇਤੀ ਵਧਣ ਲੱਗ ਜਾਂਦੀ ਹੈ। ਬੱਕਰੇ ਦਾ ਮੀਟ ਖਾਣ ਨਾਲ ਬੁਢਾਪਾ ਨਹੀਂ ਆਉਂਦਾ। ਖੀਰੇ ਨੂੰ ਹਰ ਰੋਜ਼ ਛਿਲਕੇ ਸਮੇਤ ਖਾਓ, ਸਕਿਨ ਮੁਲਾਇਮ ਹੋ ਜਾਂਦੀ ਹੈ। ਹਰ ਰੋਜ਼ ਨਿੰਬੂ ਪਾਣੀ ਪੀਣ ਨਾਲ ਸਰੀਰ ਦੀ ਚਰਬੀ ਘੱਟ ਹੋਣ ਲੱਗ ਜਾਂਦੀ ਹੈ। ਜ਼ਖਮ ਦੀ ਸੋਜ ਨੂੰ ਦੂਰ ਕਰਨ ਲਈ ਪਿਆਜ਼ ਨੂੰ ਜਲਾ ਲਓ, ਇਸ ਵਿੱਚ ਹਲਦੀ ਮਿਲਾ ਕੇ ਲਗਾ ਲਓ। ਜ਼ਮੀਨ 'ਤੇ ਲੇਟਣ ਨਾਲ ਕਮਰ ਦਰਦ ਤੋਂ ਰਾਹਤ ਮਿਲਦੀ ਹੈ। ਗਰਮ ਪਾਣੀ ਵਿੱਚ ਥੋੜ੍ਹਾ ਜਿਹਾ ਨਮਕ ਮਿਲਾ ਕੇ ਨਹਾਉਣ ਨਾਲ ਸਰੀਰ ਦੀ ਥਕਾਵਟ ਦੂਰ ਹੋ ਜਾਂਦੀ ਹੈ। ਗਾਂ ਦਾ ਦੁੱਧ ਪੀਣ ਦੇ ਨਾਲ ਯਾਦਾਸ਼ਤ ਤੇਜ਼ ਹੁੰਦੀ ਹੈ। ਆਲੂ ਬੁਖਾਰਾ ਖਾਣ ਨਾਲ ਖੂਨ ਦੀ ਕਮੀ ਦੂਰ ਹੁੰਦੀ ਹੈ। ਨਿੰਬੂ ਦੇ ਛਿਲਕੇ ਦਾ ਪਾਊਡਰ ਬਣਾ ਕੇ ਨਮਕ ਮਿਲਾ ਕੇ ਬੁਰਸ਼ ਕਰਨ ਦੇ ਨਾਲ ਦੰਦਾਂ ਦਾ ਪੀਲਾਪਣ ਦੂਰ ਹੋ ਜਾਂਦਾ ਹੈ। ਜੇਕਰ ਤੁਹਾਨੂੰ ਚੱਕਰ ਆਉਣੇ ਬੰਦ ਨਹੀਂ ਹੁੰਦੇ ਤਾਂ ਕਾਲੇ ਨਮਕ ਵਾਲਾ ਪਾਣੀ ਪੀਓ। ਸੌਣ ਤੋਂ ਪਹਿਲਾਂ ਆਪਣੇ ਚਿਹਰੇ 'ਤੇ ਗੁਲਾਬ ਜਲ ਲਗਾਓ, ਛੇਤੀ ਬੁੱਢੇ ਨਹੀਂ ਹੋਵੋਗੇ। ਸਵੇਰੇ ਖਾਲੀ ਪੇਟ ਭਿੱਜੇ ਹੋਏ ਅਖਰੋਟ ਖਾਣ ਨਾਲ ਚਿਹਰੇ 'ਤੇ ਚਮਕ ਆ ਜਾਂਦੀ ਹੈ ਅਤੇ ਵਾਲ ਮਜ਼ਬੂਤ ਹੋ ਜਾਂਦੇ ਹਨ। ਹਰ ਰੋਜ਼ ਆੜੂ ਖਾਣ ਨਾਲ ਪੇਟ ਦੀ ਚਰਬੀ ਘੱਟ ਹੋ ਜਾਂਦੀ ਹੈ। ਪਾਣੀ ਵਿੱਚ ਫਟਕੜੀ ਮਿਲਾ ਕੇ ਨਹਾਉਣ ਨਾਲ ਪਸੀਨੇ ਦੀ ਬਦਬੂ ਦੂਰ ਹੁੰਦੀ ਹੈ। ਜ਼ਿਆਦਾ ਚਿਕਨਾਈ ਵਾਲੀਆਂ ਚੀਜ਼ਾਂ ਦਾ ਇਸਤੇਮਾਲ ਕਰਨ ਨਾਲ ਗਲੇ ਵਿੱਚ ਇਨਫੈਕਸ਼ਨ ਹੋ ਜਾਂਦੀ ਹੈ। ਠੰਡੇ ਪਾਣੀ ਨਾਲ ਨਹਾਉਣ 'ਤੇ ਖੂਨ ਦਾ ਵਹਾਅ ਤੇਜ਼ ਹੋ ਜਾਂਦਾ ਹੈ। ਜੇਕਰ ਤੁਹਾਡੇ ਸਰੀਰ ਵਿੱਚ ਕਦੇ ਵੀ ਕਿਤੇ ਵੀ ਕੋਈ ਵੀ ਮੋਚ ਆ ਜਾਵੇ ਤਾਂ ਮੋਚ ਵਾਲੀ ਥਾਂ ਉੱਪਰ ਹਲਕੇ ਹੱਥਾਂ ਨਾਲ ਭੇਡ ਦੇ ਦੁੱਧ ਦੀ ਮਸਾਜ ਕਰੋ। ਇਸ ਤਰ੍ਹਾਂ ਕਰਨ ਨਾਲ ਤੁਹਾਡੀ ਮੋਚ ਬਿਲਕੁਲ ਠੀਕ ਹੋ ਜਾਵੇਗੀ। ਜੇਕਰ ਤੁਹਾਡੇ ਵਾਲ ਝੜ ਰਹੇ ਨੇ ਅਤੇ ਜੇਕਰ ਤੁਹਾਡੇ ਘਰ ਵਿੱਚ ਕੋਈ ਅਨਾਰ ਦਾ ਦਰਖਤ ਹੈ ਤਾਂ ਅਨਾਰ ਦੇ ਬੂਟੇ ਦੇ ਜੋ ਫੁੱਲ ਹੁੰਦੇ ਹਨ, ਦਹੀਂ ਵਿੱਚ ਮਿਲਾ ਕੇ ਉਹਨਾਂ ਦਾ ਪੇਸਟ ਬਣਾ ਕੇ ਸਿਰ ਉੱਪਰ ਲਗਾਉਣ ਨਾਲ ਵਾਲ ਕਦੇ ਵੀ ਨਹੀਂ ਝੜਨਗੇ ਅਤੇ ਬਿਲਕੁਲ ਸਿਲਕੀ ਹੋ ਜਾਣਗੇ। ਜੇਕਰ ਤੁਹਾਡੇ ਪੈਰਾਂ ਦੀਆਂ ਅੱਡੀਆਂ ਫਟ ਗਈਆਂ ਨੇ, ਸਰ੍ਹੋਂ ਦਾ ਤੇਲ ਵਿੱਚ ਥੋੜ੍ਹੀ ਜਿਹੀ ਹਲਦੀ ਮਿਲਾ ਕੇ ਲਗਾਉਣ ਦੇ ਨਾਲ ਅੱਡੀਆਂ ਬਿਲਕੁਲ ਠੀਕ ਹੋ ਜਾਂਦੀਆਂ ਹਨ। ਸਾਨੂੰ ਕਦੇ ਵੀ ਆਪਣੇ ਹੱਥਾਂ ਦੀਆਂ ਉਂਗਲੀਆਂ ਨਹੀਂ ਝਟਕਾਉਣੀਆਂ ਚਾਹੀਦੀਆਂ, ਕਿਉਂਕਿ ਅਜਿਹਾ ਕਰਨ ਨਾਲ ਹੱਡੀਆਂ ਦੀ ਬਿਮਾਰੀ ਹੋ ਸਕਦੀ ਹੈ। ਇਸ ਤਰ੍ਹਾਂ ਕਰਨ ਨਾਲ ਤੁਹਾਡੇ ਅੱਖਾਂ ਦੇ ਥੱਲੇ ਡਾਰਕ ਸਰਕਲ ਅਤੇ ਹੋਰ ਵੀ ਕਈ ਪਰੇਸ਼ਾਨੀਆਂ ਹੋ ਸਕਦੀਆਂ ਹਨ। ਜੇਕਰ ਤੁਸੀਂ ਆਪਣੇ ਬੱਚਿਆਂ ਨੂੰ ਆਪਣੇ ਘਰ ਦੇ ਰੂਮ ਵਿੱਚ ਹੀ ਰੱਖਦੇ ਹੋ ਤਾਂ ਲਗਾਤਾਰ ਅੰਦਰ ਰਹਿਣ ਨਾਲ ਉਹਨਾਂ ਦੀ ਇਮਿਊਨਿਟੀ ਸਟਰੋਂਗ ਨਹੀਂ ਹੋਵੇਗੀ। ਇਸ ਲਈ ਉਹਨਾਂ ਨੂੰ ਮਿੱਟੀ ਵਿੱਚ ਜ਼ਿਆਦਾ ਤੋਂ ਜ਼ਿਆਦਾ ਖੇਡਣ ਦਿੱਤਾ ਜਾਵੇ ਤਾਂ ਉਹਨਾਂ ਦੀ ਇਮਿਊਨਿਟੀ ਬਹੁਤ ਜ਼ਿਆਦਾ ਵਧੀਆ ਹੋ ਜਾਵੇਗੀ। ਧਨੀਏ ਦਾ ਰਸ ਲਗਾਉਣ ਨਾਲ ਗੰਜੇ ਸਿਰ ਉੱਪਰ ਵੀ ਵਾਲ ਆਉਣੇ ਸ਼ੁਰੂ ਹੋ ਜਾਂਦੇ ਹਨ। ਜੋ ਲੋਕ ਬਹੁਤ ਹੀ ਜ਼ਿਆਦਾ ਪਤਲੇ ਹਨ, ਉਹਨਾਂ ਨੂੰ ਦਹੀਂ, ਦੁੱਧ, ਲੱਸੀ ਆਦਿ ਦਾ ਬਹੁਤ ਜ਼ਿਆਦਾ ਪ੍ਰਯੋਗ ਕਰਨਾ ਚਾਹੀਦਾ ਹੈ। ਜਲਦੀ ਸੌਣ ਵਾਲਾ ਅਤੇ ਜਲਦੀ ਉੱਠਣ ਵਾਲਾ ਇਨਸਾਨ ਹਮੇਸ਼ਾ ਤਰੋ ਤਾਜ਼ਾ ਦਿਖਾਈ ਦਿੰਦਾ ਹੈ। ਇਸ ਲਈ ਸਾਨੂੰ ਜਲਦੀ ਸੌਣਾ ਚਾਹੀਦਾ ਹੈ ਅਤੇ ਜਲਦੀ ਹੀ ਉੱਠਣਾ ਵੀ ਚਾਹੀਦਾ ਹੈ। ਰਾਤ ਵੇਲੇ ਤਾਜ਼ੀ ਹਵਾ ਵਿੱਚ ਸੌਣ ਨਾਲ ਇਨਸਾਨ ਦਾ ਦਿਮਾਗ ਬਹੁਤ ਵਧੀਆ ਕੰਮ ਕਰਦਾ ਹੈ। ਜੇਕਰ ਤੁਸੀਂ ਮੱਛਰਾਂ ਤੋਂ ਪਰੇਸ਼ਾਨ ਹੋ ਤਾਂ ਸੌਂਦੇ ਸਮੇਂ ਆਪਣੇ ਕੋਲ ਨਮਕੀਨ ਪਾਣੀ ਰੱਖ ਭਰ ਕੇ ਰੱਖ ਲਓ। ਇਸ ਤਰ੍ਹਾਂ ਕਰਨ ਨਾਲ ਮੱਛਰ ਰਾਤ ਭਰ ਤੁਹਾਡੇ ਨਜ਼ਦੀਕ ਨਹੀਂ ਆਉਣਗੇ। ਨਿੰਮ ਦੇ ਪੱਤਿਆਂ ਨਾਲ ਵਾਲ ਧੋਣ ਨਾਲ ਵਾਲਾਂ ਦਾ ਝੜਨਾ ਬਿਲਕੁਲ ਬੰਦ ਹੋ ਜਾਂਦਾ ਹੈ। ਜ਼ਿਆਦਾ ਤਲੀਆਂ ਹੋਈਆਂ ਚੀਜ਼ਾਂ ਨੂੰ ਨਹੀਂ ਖਾਣਾ ਚਾਹੀਦਾ, ਕਿਉਂਕਿ ਇਹਨਾਂ ਨਾਲ ਬਦਹਜ਼ਮੀ ਹੋ ਸਕਦੀ ਹੈ। ਟਮਾਟਰ ਨੂੰ ਕੱਟ ਕੇ ਉਸ ਵਿੱਚ ਥੋੜ੍ਹੀ ਜਿਹੀ ਕੌਫੀ ਮਿਲਾ ਕੇ ਚਿਹਰੇ ਉੱਪਰ ਮਸਾਜ ਕਰਨ ਦੇ ਨਾਲ ਚਿਹਰਾ ਖਿੜ ਜਾਂਦਾ ਹੈ। ਹਰ ਰੋਜ਼ ਸੌਂਫ ਵਾਲਾ ਦੁੱਧ ਪੀਣ ਨਾਲ ਰੰਗ ਗੋਰਾ ਹੋ ਜਾਂਦਾ ਹੈ। ਖਾਣਾ ਖਾਣ ਤੋਂ ਤੁਰੰਤ ਬਾਅਦ ਕਦੇ ਵੀ ਫਰੂਟ ਨਹੀਂ ਖਾਣੇ ਚਾਹੀਦੇ, ਕਿਉਂਕਿ ਅਜਿਹਾ ਕਰਨਾ ਸਾਡੇ ਲੀਵਰ ਲਈ ਨੁਕਸਾਨਦਾਇਕ ਹੋ ਸਕਦਾ ਹੈ। ਜੇਕਰ ਤੁਸੀਂ ਰਾਤ ਨੂੰ ਚਾਵਲ ਖਾਂਦੇ ਹੋ ਤਾਂ ਤੁਹਾਨੂੰ ਨੀਂਦ ਨਾ ਆਉਣ ਦੀ ਸਮੱਸਿਆ ਹੋ ਸਕਦੀ ਹੈ। ਖਾਣੇ ਵਿੱਚ ਦਲੀਆ ਇਸਤੇਮਾਲ ਕਰਨਾ ਸਰੀਰ ਵਿੱਚੋਂ ਜ਼ਹਿਰੀਲੇ ਪਦਾਰਥ ਖਤਮ ਹੋ ਜਾਂਦੇ ਹਨ ਅਤੇ ਖੂਨ ਵੀ ਸਾਫ਼ ਹੋ ਜਾਂਦਾ ਹੈ। ਜੇਕਰ ਤੁਹਾਨੂੰ ਕਬਜ਼ ਦੀ ਸ਼ਿਕਾਇਤ ਰਹਿੰਦੀ ਹੈ ਤਾਂ ਦੋ ਅੰਜੀਰ ਭਿਉਂ ਕੇ ਖਾਣ ਨਾਲ ਕਬਜ਼ ਕਦੇ ਵੀ ਨਹੀਂ ਹੋਵੇਗੀ। ਜ਼ਮੀਨ ਉੱਪਰ ਲੇਟ ਕੇ ਸੌਣ ਨਾਲ ਕਮਰ ਦਰਦ ਬਹੁਤ ਜ਼ਿਆਦਾ ਫਾਇਦਾ ਮਿਲਦਾ ਹੈ। ਜੇਕਰ ਤੁਸੀਂ ਸੌਂਦੇ ਸਮੇਂ ਸਿਰ ਦੇ ਥੱਲੇ ਸਿਰਹਾਣਾ ਲੈ ਕੇ ਸੌਂਦੇ ਹੋ ਤਾਂ ਤੁਹਾਡੀ ਰੀੜ੍ਹ ਦੀ ਹੱਡੀ ਅਤੇ ਗਰਦਨ ਦੀ ਹੱਡੀ ਵਿੱਚ ਪਰੇਸ਼ਾਨੀ ਹੋ ਸਕਦੀ ਹੈ। ਇਸ ਲਈ ਜੇ ਹੋ ਸਕੇ ਤਾਂ ਇੱਕ ਸੂਤੀ ਕੱਪੜਾ ਆਪਣੇ ਸਿਰ ਥੱਲੇ ਲਗਾ ਲਓ। ਜੇਕਰ ਤੁਹਾਡੇ ਫੋਨ ਦੀ ਬੈਟਰੀ ਪੰਦਰਾਂ ਤੋਂ ਵੀਹ ਪ੍ਰਤੀਸ਼ਤ ਰਹਿ ਗਈ ਹੈ ਤਾਂ ਤੁਰੰਤ ਹੀ ਫੋਨ ਨੂੰ ਦੇਖਣਾ ਬੰਦ ਕਰ ਦਿਓ, ਕਿਉਂਕਿ ਇਹ ਤੁਹਾਡੀ ਸਿਹਤ ਲਈ ਬਹੁਤ ਜ਼ਿਆਦਾ ਨੁਕਸਾਨਦਾਇਕ ਹੋ ਸਕਦਾ ਹੈ। ਜੇਕਰ ਤੁਸੀਂ ਅਜਵਾਇਣ ਦੀ ਫੱਕੀ ਪਾਣੀ ਨਾਲ ਲੈ ਲਓ ਤਾਂ ਇਸ ਨਾਲ ਪੱਥਰੀ ਹੌਲੀ-ਹੌਲੀ ਟੁੱਟ ਕੇ ਡਿੱਗ ਪੈਂਦੀ ਹੈ। ਜੇਕਰ ਤੁਹਾਡੇ ਚਿਹਰੇ 'ਤੇ ਝੁਰੜੀਆਂ ਜਾਂ ਫਿਰ ਛਾਈਆਂ ਹਨ ਤਾਂ ਕੁਝ ਦਿਨਾਂ ਲਈ ਖੀਰੇ ਦਾ ਰਸ ਲਗਾਓ, ਝੁਰੜੀਆਂ ਅਤੇ ਛਾਈਆਂ ਬਿਲਕੁਲ ਖਤਮ ਹੋ ਜਾਣਗੀਆਂ। ਸਵੇਰੇ ਚਾਰ ਪੰਜ ਕਾਜੂ ਖਾਣ ਨਾਲ ਤੇ ਉਸ ਦੇ ਉੱਪਰ ਦੀ ਸ਼ਹਿਦ ਚੱਟਣ ਦੇ ਨਾਲ ਦਿਮਾਗੀ ਕਮਜ਼ੋਰੀ ਦੂਰ ਹੋ ਜਾਂਦੀ ਹੈ। ਜ਼ਿਆਦਾ ਥਕਾਨ ਦੇ ਨਾਲ ਸਾਡਾ ਦਿਮਾਗ ਕਮਜ਼ੋਰ ਹੋ ਜਾਂਦਾ ਹੈ। ਇਸ ਨਾਲ ਸਰੀਰ ਵਿੱਚ ਪਾਣੀ ਦੀ ਕਮੀ ਹੋ ਸਕਦੀ ਹੈ ਅਤੇ ਖਾਣਾ ਵੀ ਠੀਕ ਤਰ੍ਹਾਂ ਹਜ਼ਮ ਨਹੀਂ ਹੋ ਪਾਉਂਦਾ। ਜੇਕਰ ਤੁਹਾਡੇ ਬੁੱਲ੍ਹ ਬਹੁਤ ਜ਼ਿਆਦਾ ਸੁੱਕਦੇ ਹਨ ਤਾਂ ਸਮਝ ਲਓ ਕਿ ਤੁਹਾਨੂੰ ਕੋਈ ਗੁਰਦਿਆਂ ਦੀ ਬਿਮਾਰੀ ਹੋ ਸਕਦੀ ਹੈ। ਸਰ੍ਹੋਂ ਦੇ ਤੇਲ ਦੀ ਪੈਰਾਂ ਦੀਆਂ ਤਲੀਆਂ 'ਤੇ ਮਾਲਿਸ਼ ਕਰਨ ਨਾਲ ਅੱਖਾਂ ਦੀ ਰੌਸ਼ਨੀ ਕਦੇ ਵੀ ਨਹੀਂ ਜਾਵੇਗੀ। ਰੋਜ਼ਾਨਾ ਇੱਕ ਸੇਬ ਖਾਣ ਨਾਲ ਕਦੀ ਵੀ ਬਿਮਾਰੀਆਂ ਸਾਡੇ ਨਜ਼ਦੀਕ ਨਹੀਂ ਆਉਣਗੀਆਂ। ਤੇਜ਼ ਬੁਖਾਰ ਹੋਣ 'ਤੇ ਗਿੱਲਾ ਕੱਪੜਾ ਸਿਰ ਉੱਪਰ ਰੱਖਣ ਨਾਲ ਬੁਖਾਰ ਕਦੇ ਵੀ ਸਿਰ ਨੂੰ ਨਹੀਂ ਚੜ੍ਹਦਾ। ਗੋਡਿਆਂ ਦਾ ਦਰਦ ਹੈ ਤਾਂ ਅਖਰੋਟ ਖਾਓ, ਇਸ ਨਾਲ ਬਹੁਤ ਜ਼ਿਆਦਾ ਫਾਇਦਾ ਮਿਲੇਗਾ। ਸਾਨੂੰ ਬਹੁਤ ਜ਼ਿਆਦਾ ਟੀ ਵੀ ਨਹੀਂ ਦੇਖਣਾ ਚਾਹੀਦਾ। ਇਸ ਨਾਲ ਨਾ ਸਿਰਫ ਅੱਖਾਂ ਖਰਾਬ ਹੁੰਦੀਆਂ ਹਨ, ਬਲਕਿ ਇਸ ਦਾ ਬੁਰਾ ਅਸਰ ਸਾਡੇ ਦਿਮਾਗ 'ਤੇ ਵੀ ਪੈਂਦਾ ਹੈ। ਰਿਫਾਈਨਡ ਤੇਲ ਸਾਡੀ ਸਿਹਤ ਲਈ ਬਹੁਤ ਜ਼ਿਆਦਾ ਹਾਨੀਕਾਰਕ ਹੈ, ਪਰ ਬਾਹਰਲੀਆਂ ਕੁਝ ਕੰਪਨੀਆਂ ਨੇ ਇਸ ਨੂੰ ਸਾਡੇ ਸਰੀਰ ਦੇ ਲਈ ਫਾਇਦੇਮੰਦ ਦੱਸ ਕੇ ਇਸ ਨੂੰ ਇੰਡੀਆ ਵਿੱਚ ਵੇਚਣਾ ਸ਼ੁਰੂ ਕਰ ਦਿੱਤਾ। ਨਹੀਂ ਤਾਂ ਪਹਿਲਾਂ ਇੰਡੀਆ ਦੇ ਲੋਕ ਜ਼ਿਆਦਾਤਰ ਦੇਸੀ ਘਿਓ ਜਾਂ ਫਿਰ ਸਰ੍ਹੋਂ ਦੇ ਤੇਲ ਦਾ ਹੀ ਇਸਤੇਮਾਲ ਕਰਦੇ ਸਨ। ਪਰ ਹੁਣ ਕੁਝ ਲੋਕ ਰਿਫਾਈਨਡ ਦਾ ਇਸਤੇਮਾਲ ਕਰ ਰਹੇ ਹਨ ਅਤੇ ਦਿਲ ਦੀਆਂ ਬਿਮਾਰੀਆਂ ਦੇ ਸ਼ਿਕਾਰ ਵੀ ਹੋ ਰਹੇ ਹਨ। ਜੇਕਰ ਤੁਸੀਂ ਲੰਬੇ ਸਮੇਂ ਤੱਕ ਸਿਹਤਮੰਦ ਰਹਿਣਾ ਚਾਹੁੰਦੇ ਹੋ ਤਾਂ ਰਿਫਾਈਨਡ ਨੂੰ ਅੱਜ ਹੀ ਆਪਣੀ ਰਸੋਈ ਵਿੱਚੋਂ ਬਾਹਰ ਕੱਢ ਦਿਓ। ਫਟਕੜੀ ਸਾਡੇ ਦੰਦਾਂ ਵਾਸਤੇ ਵੀ ਬਹੁਤ ਜ਼ਿਆਦਾ ਫਾਇਦੇਮੰਦ ਹੈ। ਦੰਦਾਂ ਦੀਆਂ ਸਮੱਸਿਆਵਾਂ ਜਿਵੇਂ ਦੰਦਾਂ ਵਿੱਚ ਦਰਦ ਹੋਣਾ, ਦੰਦਾਂ ਦਾ ਪੀਲਾਪਣ, ਮਸੂੜਿਆਂ ਵਿੱਚ ਸੋਜ ਹੋਣਾ, ਖੂਨ ਆਉਣਾ, ਇਸ ਦੇ ਲਈ ਤੁਸੀਂ ਇੱਕ ਗਿਲਾਸ ਗੁਣਗੁਣੇ ਪਾਣੀ ਵਿੱਚ ਫਟਕੜੀ ਨੂੰ ਪੀਸ ਕੇ ਘੋਲ ਲਓ। ਇਸ ਤੋਂ ਬਾਅਦ ਇਸ ਦੇ ਗਰਾਰੇ ਕਰੋ, ਤੁਹਾਡੇ ਦੰਦਾਂ ਦੀਆਂ ਇਹ ਸਾਰੀਆਂ ਸਮੱਸਿਆਵਾਂ ਜੜ੍ਹ ਤੋਂ ਖਤਮ ਹੋ ਜਾਣਗੀਆਂ। ਚਿਹਰੇ 'ਤੇ ਜੇਕਰ ਬਦਾਮ ਦਾ ਤੇਲ ਅਤੇ ਵਿਟਾਮਿਨ ਈ ਦੇ ਕੈਪਸੂਲ ਮਿਕਸ ਕਰਕੇ ਰਾਤ ਸਮੇਂ ਦੋ ਤਿੰਨ ਮਿੰਟ ਮਸਾਜ ਕੀਤੀ ਜਾਵੇ ਤਾਂ ਚਿਹਰੇ 'ਤੇ ਕਦੇ ਵੀ ਛਾਈਆਂ ਜਾਂ ਫਿਰ ਝੁਰੜੀਆਂ ਨਹੀਂ ਪੈਂਦੀਆਂ ਅਤੇ ਦਾਗ ਧੱਬੇ ਵੀ।